ਹਾਂਜੀ ਦੋਸਤੋ, ਜਿਹੜੀ ਅੱਜ ਵੀਡੀਓ ਬਣਾ ਰਹੇ ਜੀ ਪਿੰਡ ਮਹਿਰਾਜ, ਬਾਈ ਚਮਕੌਰ ਦੇ ਘਰੋਂ ਇੱਕ ਦੂਜੇ ਸੂਏ ਸੱਜਰ ਨੀਲੀ ਰਾਵੀ ਆਪਾਂ ਝੋਟੀ ਦਿਖਾ ਰਹੇ ਹਾਂ, ਪਰ ਮਿੱਤਰੋ ਥੋੜਾ ਜਿਹਾ ਮਾਰਕਾ ਲੋੜ ਤੋਂ ਵੱਧ ਹੈ। ਦੁੱਧ ਵਾਲੀ ਝੋਟੀ ਹੈ, ਕਦੋਂ ਸੂਈ ਹੈ, ਕਿੰਨਾ ਦੁੱਧ ਹੈ, ਉਹਦੀ ਗੱਲਬਾਤ ਆਪਾਂ ਬਾਈ ਚਮਕੌਰ ਦੇ ਨਾਲ ਕਰਾਂਗੇ। ਇੱਕ ਥੋੜਾ ਜਿਹਾ ਮਿੱਤਰੋ ਸਿੰਗ ਤੋਂ ਕੈਪ ਵੀ ਲਿਆ ਵਾ, ਕੱਦ ਕਾਠ ਠੀਕ ਹੈ, ਵਜਨ ਚੰਗਾ, ਚੰਗੀ ਸੰਭੀ ਵੀ ਹੈ, ਥਣਲੇ ਵੀ ਪੂਰੀ ਮਿੱਤਰੋ ਸਾਫ਼ ਹੈ, ਫਿਕਸ ਹਵਾਨੇ ਦੀ ਹੈ। ਦੁੱਧ ਕਿੰਨਾ ਤਿਆਰ ਹੈ ਤੇ ਪੂਰੀ ਗੱਲਬਾਤ ਕਰਦੇ ਹਾਂ, ਫਿਰ ਮਿੱਤਰੋ ਆਪਾਂ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ। ਹਾਂਜੀ ਬਾਈ ਚਮਕੌਰ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ। ਬਹੁਤ ਵਧੀਆ ਡਾਕਟਰ ਸਾਹਿਬ।
ਠੀਕ ਹੈ ਸਿੱਧਾ?
ਹਾਂ, ਵਧੀਆ ਜੀ।
ਇਹਦਾ ਸੂਆ ਦੂਜਾ ਸੂਈ ਆ ਹਨਾ?
ਇਹਦਾ ਦੂਜਾ ਸੂਆ ਡਾਕਟਰ ਸਾਹਿਬ। ਛੇਵਾਂ ਛੇ ਦਿਨ ਹੋ ਗਏ, ਸੱਤਵਾਂ ਦਿਨ ਅੱਜ ਡਾਕਟਰ ਸਾਹਿਬ ਸੂਈ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ? ਛੇ ਦਿਨ ਹੋ ਗਏ ਸੂਈ ਨੂੰ। ਤੇ ਦੁੱਧ ਕਿੰਨਾ ਕੁ ਤਿਆਰ ਹੋਊ ਸਹੀ?
ਦੁੱਧ ਡਾਕਟਰ ਸਾਹਿਬ ਜੇ ਤਾਂ ਮਰਵਾਉਣਾ ਗੱਪ ਤਾਂ ਤੇਰਾਂ ਕਹਾ ਲਓ, ਚੌਦਾਂ ਕਹਾ ਲਓ, ਗਿਆਰਾਂ ਲੀਟਰ ਐਨ ਹਾਜ਼ਰ ਹੈ। ਆਪਾਂ ਦੋ ਲੀਟਰ ਹਾਂ ਸਣੇ ਹਾਂਜੀ ਹਾਂਜੀ ਡਾਕਟਰ।
ਹਾਂ, ਸਣੇ ਬੱਚੇ ਗਿਆਰਾਂ ਲੀਟਰ ਤਿਆਰ ਹੈ। ਠੀਕ ਹੈ। ਠੰਡੀ ਸੀਲ?
ਠੰਡੀ ਸੀਲ ਫੁੱਲ ਆ ਡਾਕਟਰ ਸਾਹਿਬ, ਜਿਵੇਂ ਮਰਜ਼ੀ ਆਪਾਂ ਹੱਥ ਮਾਰੀ ਚਲੋ, ਜਿਵੇਂ ਮਰਜ਼ੀ। ਅਸੀਂ ਤਾਂ ਕਈ ਵਾਰੀ ਨਾ ਦੋਹੇ ਪਾਸੇ ਬਹਿ ਕੇ ਵੀ ਚੋ ਲੈਂਦੇ ਆ ਡਾਕਟਰ ਸਾਹਿਬ।
ਓਕੇ, ਇਹਨੂੰ ਆ ਮਗਰ ਕੱਟਾ?
ਹਾਂਜੀ, ਮਗਰ ਕੱਟਾ ਡਾਕਟਰ ਸਾਹਿਬ।
ਠੀਕ ਹੈ। ਛੇ ਸੱਤ ਦਿਨਾਂ ਦੀ ਮਿੱਤਰੋ ਸੂਈ ਵੀ ਹੈ, ਗਿਆਰਾਂ ਗਿਆਰਾਂ ਲੀਟਰ ਜਿਹੜਾ ਦੁੱਧ ਤਿਆਰ ਹੈ। ਤੇ ਮਾਰਕਾ ਥੋੜਾ ਜਿਹਾ ਲੋੜ ਤੋਂ ਵੱਧ ਗਿਆ, ਕੁਦਰਤ ਦੇ ਰੰਗ ਹੈ ਤੇ ਬੱਚੇ ਤੇ ਮਾਰਕਾ ਠੀਕ ਸੀ ਤੇ ਸੋਹਣਾ ਵਜਨ ਹੈ। ਥਣ ਵੀ ਫਿਰ ਆਪਾਂ ਕਹਿੰਦੇ ਪੂਰੀ ਮਿੱਤਰੋ ਸਾਫ਼। ਬਾਈ ਦਾ ਜਿਹੜਾ ਘਰ ਹੈ ਵੱਡੇ ਅੱਡੇ ਦੇ ਨੇੜੇ, ਦਾਣਾ ਮੰਡੀ ਦੇ ਕੋਲੇ। ਸਿੰਗਾਂ ਸੁੰਗਾਂ ਦੇ ਮਿੱਤਰੋ ਬਣਤਰ ਬਹੁਤ ਚੰਗੀ ਸੀ, ਪਰ ਇੱਕ ਕੈਪ ਵੀ ਰਿਹਾ ਵਾ। ਬੰਦ ਜੀ।